ਆਪੇ ਨਾਨਕ ਦੀ ਧਰਤੀ ਆ ਬੜੀ ਕਰਮਾਪਾ ਗਾਲੀ ਧਰਤੀ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਅੱਜ ਮੈਂ ਆਪਣੇ ਵੱਡੇ ਭਰਾ ਅਰਜਨ ਬਾਡੀ ਹਲਕਾ ਇੰਚਾਰਜ ਸਰਦਾਰ ਸੱਜਨ ਸਿੰਘ ਕੀਮਾ ਜੀ ਦੇ ਨਾਲ ਸultanpur Lodhi ਦੇ ਵਿੱਚ ਘਰ ਘਰ ਦੁਕਾਨ ਦੁਕਾਨ ਤੇ ਜਾ ਕੇ ਲੋਕਾਂ ਨੂੰ ਅਪੀਲ ਕਰ ਰਹੇ ਆ ਭੈਣਾ ਭਰਾਵਾਂ ਦੇ ਵਿੱਚ ਉਤਸ਼ਾਹ ਵੀ ਆ ਦੁਕਾਨਦਾਰ ਆਪ ਸਾਡੇ ਨਾਲ ਚੱਲ ਕੇ ਗਾ ਅਗਲੀਆਂ ਦੁਕਾਨਾਂ 'ਤੇ ਵੋਟ ਅਪੀਲ ਕਰ ਰਹੇ ਆ ਲੋਕ ਆਪ ਕਹਿੰਦੇ ਆ ਵੀ ਪਹਿਲੀ ਵਾਰ ਕੋਈ ਸਰਕਾਰ ਬਣੀ ਐ ਜਿਹੜੀ ਲੋਕਾਂ ਨੂੰ ਸਹੂਲਤਾਂ ਦਿੰਦੀ ਆ ਤੇ ਲੋਕਾਂ ਦੀ ਆਪਣੀ ਸਰਕਾਰ ਆ ਸਾਨੂੰ ਇਸ ਸਰਕਾਰ ਦੇ ਵਿੱਚ ਇੱਕ ਤੇ ਇਹ ਮੰਨ ਲਓ ਗਿਆ ਵੀ ਜੇ ਕੋਈ ਧੱਕਾ ਹੁੰਦਾ ਉਹਦੇ ਸਾਨੂੰ ਨਿਆਂ ਮਿਲਦਾ ਸਾਡੀ ਆਵਾਜ਼ ਜਿਹੜੀ ਆ ਉੱਪਰ ਤੱਕ ਜਾਂਦੀ ਆ ਨਹੀਂ ਤੇ ਪੁਰਾਣੀਆਂ ਸਰਕਾਰਾਂ ਚ ਦੁਕਾਨਦਾਰ ਕਿਸਾਨ ਵਪਾਰੀ ਹਰੇਕ ਨੂੰ ਧੱਕਾ ਹੁੰਦਾ ਤੇ ਕਿਸੇ ਦੀ ਕੋਈ ਸਰਮਾਈ ਨਹੀਂ ਹੁੰਦੀ ਲੋਕ ਆਪ ਜਿਹੜੇ ਕਾਲੀ ਕਾਂਗਰਸ ਸੀ ਆ ਉਹ ਵੀ ਇੱਥੇ ਮਿਲਦੇ ਆ ਉਹ ਖੁਦ ਕਹਿੰਦੇ ਆ ਕਿ ਚੰਗਾ ਆ ਮਾਦੀ ਪਾਰਟੀ ਦੀ ਸਰਕਾਰ ਬਣ ਗਈ ਆ ਜੇ ਕਾਲੀ ਦਲ ਕਾਂਗਰਸੀ ਸਰਕਾਰ ਬਣਦੀ ਤੇ ਸਾਨੂੰ ਭਾਵੇਂ ਕਾਲੀ ਦਲ ਨਾਲ ਹੈ ਅਸੀਂ ਤੇ ਸਾਡੇ ਲੀਡਰ ਸਾਡੇ ਤੇ ਪਰਚੇ ਕਰਾ ਦਿੰਦੀ ਕਾਂਗਰਸੀ ਆਪ ਮੰਨਦੇ ਆ ਵੀ ਸਾਡੇ ਲੀਡਰ ਸਾਡੇ ਜਿ ਭਾਵੇਂ ਉਹ ਬਿਠੇ ਬਿਠੇ ਉਹਨਾਂ ਦੇ ਪਰਚਾ ਸਰਪਾਲਪੁਰ ਲੋਦੀ ਹੋ ਜਾਣਾ ਬੈਠੇ ਚੰਡੀਗੜ੍ਹ ਹੋਣਾ ਤੇ ਪਰਚਾ ਕਪੂਠਲੇ ਹੋ ਜਾਣਾ ਲੋਕਾਂ ਨੂੰ ਪਰਚਿਆਂ ਤੋਂ निजात ਮਿਲੀ ਆ ਲੋਕਾਂ ਨੂੰ ਆਪ ਦੀ ਸਰਕਾਰ ਆਪਣਾ ਆਪਣਾਤ ਮਿਲੀ ਆ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਜ਼ਿਲ੍ਹੇ ਦੇ ਮંત્રી ਆ ਸਾਡੇ ਜਿੰਨੇ ਵੀ ਐਮਐਲਏ ਉਹਨਾਂ ਨੂੰ ਭਾਵੇਂ ਕੋਈ ਰਸਤੇ 'ਚ ਖੜਿਆ ਛੋਟੀ ਉਮਰ ਦਾ ਬੱਚਾ ਤੇ ਭਾਵੇਂ ਕੋਈ ਬਜ਼ੁਰਗ ਹੱਥ ਦੇ ਦੇ ਤੇ ਇਹ ਕਹੇ ਨਾ ਕਿ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ ਨਹੀਂ ਤੇ ਪਹਿਲੇ ਤੇ ਜੇ ਕੋਈ ਕਿਸੇ ਨੂੰ ਹੱਥ ਦਿੰਦਾ ਉੱਤੇ ਪਰਚਾ ਦਰਜ ਕਰਾ ਲੈਂਦੇ ਲੋਕਾਂ ਦੀ ਗੱਲ ਸੁਣੀ ਨਹੀਂ ਜਾਂਦੀ ਤੇ ਗੱਲ ਹੱਲ ਦੀ ਹੁੰਦੀ ਐਥੋਂ ਤੱਕ ਕਿ ਨੌਜਵਾਨ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਜੱਫੀਆਂ ਪਾ ਕੇ ਉਹਦਾ ਭਾਈ ਕਹਿੰਦੇ ਆ ਨਹੀਂ ਤੇ ਮੁੱਖ ਮੰਤਰੀ ਦਾ ਤੇ ਲੋਕਾਂ ਦਾ ਬੜੀ ਦੂਰ ਦਾ ਦਾਇਰਾ ਬਣਿਆ ਹੁੰਦਾ ਬੜੀ ਦੂਰ ਰੱਖਿਆ ਜਾਂਦਾ ਹੈ ਲੋਕਾਂ ਤੋਂ ਇੱਕ ਪੱਟੀ ਸਿਕਿਉਰਿਟੀ ਜਿੱਥੇ ਕਿ ਪੁਲਸ ਵਾਲੇ ਲੋਕਾਂ ਨੂੰ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਕੋ ਚਿਰਿਆ ਵਿੰਦ ਕੇਦਰੀyal ਨੂੰ ਜਿਹੜਾ ਨਰੇਂਦਰ ਮੋਦੀ ਤੇ ਬੀਜੇਪੀ ਸਰਕਾਰ ਨੇ ਧੱਕਾ ਕਰਕੇ ਨਜਾਇਜ਼ ਤੌਰ ਤੇ ਹਰਾਸਤ ਦੇ ਵਿੱਚ ਲਿਆ ਜੇਲ੍ਹ ਚ ਬੰਦ ਕੀਤਾ ਇਹ ਨਜਾਇਜ਼ ਕੀਤਾ ਕੋਈ ਆਰਟੀਜੀਐਸ ਨਹੀਂ ਹੋਈ ਕੋਈ ਪੈਸਾ ਨਹੀਂ ਲੱਭਾ ਕੋਈ ਲੋਕਰ ਤੋਂ ਕੁਝ ਨਹੀਂ ਲੱਭਾ ਕੋਈ ਪ੍ਰੂਫ ਨਹੀਂ ਲੱਭਾ ਇੱਕ ਉਹ ਬੰਦੇ ਦੀ ਗਵਾਹੀ ਲੈ ਲਈਆ ਜਿਹੜਾ ਬੰਦਾ ਕੁਝ ਮਹੀਨੇ ਪਹਿਲਾਂ ਬੀਜੇਪੀ ਦੀ ਜਿਹੜੀ ਪਾਰਟੀ ਦਾ ਅਕਾਊਂਟ ਆ ਉਹਦੇ ਜੇ 55 ਕਰੋੜ ਰੁਪਏ ਫੰਡਿੰਗ ਕਰ ਰਿਆ ਉਸੇ ਬੰਦੇ ਨੂੰ ਮੁੜਕੇ ਗਵਾਹ ਬਣਾ ਲਿਆ ਇਹ ਤੇ ਬੀਜੇਪੀ ਦੀ ਸੋਚੀ ਸਮਝੀ ਸਾਜ਼ਿਸ਼ ਆ ਬਣੀ ਬਣਾਈ ਕਹਾਣੀ ਆ ਲੋਕ ਵੀ ਸਾਰਾ ਕੁਝ ਸਮਝਦੇ ਆ ਕੇਜੀਐਲ ਸਾਹਿਬ ਵੀ ਜਲਦ ਬਾਹਰ ਹੋਣਗੇ ਪਰ ਜਿਹੜਾ ੱਤਕਾ ਕੇਜੀਐਲ ਸਾਹਿਬ ਨਾਲ ਨਰਿੰਦਰ ਮੋਦੀ ਅਮਿਤ ਸ਼ਾਹ ਬੀਜੇਪੀ ਸਰਕਾਰ ਨੇ ਕੀਤਾ ਉਹਦਾ ਜਵਾਬ ਲੋਕ ਦੇ ਰਿਆ ਕਿਉਂਕਿ ਵੱਖ-ਵੱਖ ਸਟੇਟਾਂ ਦੇ ਵਿੱਚ ਅੱਡ-ਅੱਡ ਦੌਰਾਂ ਦੇ ਵਿੱਚ ਵੋਟਾਂ ਹੋ ਰਹੀਆਂ ਤੇ ਲੋਕ ਇੰਡੀਆ ਲਾਈਨ ਦੇ ਉਮੀਦਵਾਰਾਂ ਬੀਜੇਪੀ ਦੇ ਉਮੀਦਵਾਰਾਂ ਨੂੰ ਹਰਾ ਰਹੇ ਇੰਡੀਆ ਲਾਈਨ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾ ਰਹੇ ਆ ਵੱਡਾ ਫਤਵਾ ਮਿਲੇਗਾ 543 ਚੋਂ 4500 ਤੋਂ ਵੱਧ ਸੀਟਾ ਲੋਕ ਜਿਤਾ ਕੇ ਇੰਡੀਆ ਲਾਈਨ ਦੀ ਸਰਕਾਰ ਬਣਾਉਣਗੇ ਸਾਡੇ ਪੰਜਾਬ ਦੇ ਰੂਰਲ ਡਵੈਲਪਮੈਂਟ ਦਾ 8000 ਕਰੋੜ ਨੈਸ਼ਨਲ ਹੈਲਥ ਮਿਸ਼ਨ ਦੇ ਹਸਪਤਾਲਾਂ ਦੇ ਪੈਸੇ ਨਰੇਗਾ ਦੀਆਂ ਕਈ ਸਕੀਮਾਂ ਜਿਹੜੀਆਂ ਇਹਨਾਂ ਬੰਦ ਕੀਤੀਆਂ ਸਾਡੀ ਚੰਡੀਗੜ੍ਹ ਦੇ ਵਿੱਚ ਜਿਹੜੀ ਭਰਤੀ ਆ 60 40 ਦੇ ਅਨਪਾਤਰਾਂ ਦੀ 40% ਬੱਚੇ ਸਾਡੇ ਪੰਜਾਬ ਦੇ ਹਰਿਆਣੇ ਤੇ ਚੰਡੀਗੜ੍ਹ ਦੇ 60% ਕੀਤੇ ਜਾਂਦੇ ਇਹ 40% ਸਾਡੀ ਪੰਜਾਬ ਦੀ ਭਰਤੀ ਉਹ ਵੀ ਬੀਜੇਪੀ ਖਾ ਰਹੀ ਹੈ ਜਿਹੜੇ ਸਾਡੇ ਹੱਕ ਬੰਦ ਕੀਤੇ ਆ ਇੰਡੀਆ ਵਾਲੀ ਦੀ ਸਰਕਾਰ ਆਉਂਦੇ ਉਹ ਸਾਰੇ ਅਖਬਾਰਸ ਪੰਜਾਬ ਨੂੰ ਦਵਾਵਾ ਜੀ ਸਰਕਾਰ ਤੋਂ ਯਾਦ ਵਿਧਾਇਕ ਜਿਹੜਾ ਸਪੱਸ਼ਟ ਰੱਖਾਇਆ ਕਿ ਦੇਖੋ ਜਿਹੜੇ ਯਾਦ ਵਿਧਾਇਕ ਨੇ ਉਹ ਰਾਣਾ ਗੁਰਜੀਤ ਸਿੰਘ ਤੇ ਪੇਟੇ ਰਾਣਾ ਇੰਦਰਪ੍ਰਤਾਪ ਸਿੰਘ ਦੇਖੋ ਉਹ ਤੇ ਪਹਿਲੇ ਕਾਂਗਰਸੀ ਉਹ ਤੇ ਸਿਰਫ ਉਹਨਾਂ ਨੂੰ ਕਾਂਗਰਸ ਪਾਰਟੀ ਟਿਕਟ ਰਿੰਗ ਦਿੱਤੀ ਉਹਨਾਂ ਯਾਦ ਤੌਰ ਤੇ ਚੋਣ ਲੜੀ ਆ ਉਹਨਾਂ ਦੇ ਪਿਤਾ ਜੀ ਵੀ ਕਾਂਗਰਸੀ ਉਹ ਵੀ ਕਾਂਗਰਸੀ ਪਰਿਵਾਰ ਹੀ ਕਾਂਗਰਸੀ ਉਹਨਾਂ ਦੇ ਕਾਂਗਰਸ ਨੂੰ ਮਾਇਦੇ ਨੇ ਤੇ ਇਹ ਤੇ ਵੇਖੋ ਸultanpur ਲੋਤੀ ਦੇ ਲੋਕ ਫੈਸਲਾ ਕਰ ਲੈ ਸੱਚ ਦੀ ਇਹ ਝੂਠ ਦੀ ਲੜਾਈ ਆ ਲੋਕ ਸੱਚ ਨੂੰ ਜਿਤਾਉਣਗੇ ਝੂਠ ਨੂੰ ਰੋਣਗੇ ਆਮ ਆਦਮੀ ਪਾਰਟੀ ਜੋ ਕਹਿੰਦੀ ਉਹ ਕਰਦੀ ਆ ਲੋਕ ਇਹ ਮੰਨਦੇ ਆ ਕਿ ਵਾਕੇ ਆਮ ਆਦਮੀ ਪਾਰਟੀ ਦੇ ਲੀਡਰ ਸਰਦਾਰ ਭਗਵਤ ਸਿੰਘ ਬਾਲ ਅਰਵਿੰਦ ਕੇਜਰੀਵਾਲ ਜੋ ਕਹਿੰਦੇ ਉਹ ਕਰਦੇ ਆ ਸੱਚੇ ਰਾਹ ਤੇ ਚੱਲਦੇ ਆ ਵਿਰੋਧੀ ਤੇ ਰਵਾਇਤੀ ਪਾਰਟੀਆਂ ਜੋ ਕਹਿੰਦੀਆਂ ਉਹਦੇ ਚੋਂ ਇੱਕ ਵਾਦਾ ਵੀ ਪੂਰਾ ਨਹੀਂ ਕਰਦੀਆਂ ਚੋਣ ਮੈਨੀਫੈਸਟੋ ਚੋਣਾਂ ਦੇ ਵੇਲੇ ਪੂਰਾ ਪਰਚੱਟੂ ਬਣਾ ਕੇ ਪੇਸ਼ ਕੀਤਾ ਜਾਂਦਾ ਤੇ ਜਦੋਂ ਜਿੱਤ ਜਾਂਦੇ ਆ ਮੁੜ ਕੇ ਕਹਿੰਦੇ ਤੇ ਸਾਡਾ ਸਿਆਸੀ ਸਟੈਂਟ ਏ ਆਮ ਆਦਮੀ ਪਾਰਟੀ ਨੇ ਜੋ ਕੀਤਾ ਉਹ ਕੀਤਾ ਬੀਬੀਆਂ ਦਾ ਜਿਹੜਾ 1000 ਰਿਆ ਉਹ ਵੀ ਐਮਪੀ ਇਲੈਕਸ਼ਨ ਤੋਂ ਕੁਝ ਸਮੇਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਨੇ ਕਹਿਤਾ ਵੀ ਅਸੀਂ ਜਲਦੀ ਰਵਾਂ ਜੋ ਕਹਾ ਉਹ ਕੀਤਾ ਸਤਾਈ ਵਾਲੀ ਵੋਟ ਫੇਰ ਮੰਗਣਾ ਵਾਂਗੇ ਜੇ ਅਸੀਂ ਸਾਰੀਆਂ ਗਰੰਟੀਆ ਪੂਰੀਆਂ ਕੀਤੀਆਂ ਬੀਬੀਆਂ ਦਾ 1000 ਦੇ ਕੇ ਸਾਰੇ ਕੰਮ ਕਰਕੇ ਦੇਣਾ ਹੈ ਜੀ ਸਵਾਲ ਹੈ ਜੀ ਅਮਰਿਤਪਾਲ ਦੇ ਦੇਵਾਰੀ ਲੈ ਕੇ ਪੰਥਕ ਸੋਸ਼ਲ ਨੌਜਵਾਨਾਂ ਕੋਲੋਂ ਕੀ ਉਚਾਤ ਮੰਗ ਲਾਏ ਨਹੀਂ ਦੇਖੋ ਲੋਕਤੰਤਰ ਆ ਕੋਈ ਵੀ ਵਿਅਕਤੀ ਇਲੈਕਸ਼ਨ ਲੜ ਸਕਦਾ ਸਾਬਕਾ ਅਧਿਕਾਰੀ ਕੋਈ ਪਲੇਅਰ ਉਹ ਲੜ ਸਕਦਾ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਨਮਾਇੰਦਾ ਕਾਲੀ ਦਲ ਕਾਂਗਰਸ ਭਾਜਪਾ ਆਮ ਆਦਮੀ ਪਾਰਟੀ ਤੇ ਇਸੇ ਤਰ੍ਹਾਂ ਹੀ ਕੋਈ ਵੀ ਯੋਗ ਬੰਦਾ ਖੜੋ ਸਕਦਾ ਪਰ ਲੋਕਾਂ ਨੇ ਦੇਖਣਾ ਵੀ 2 ਸਾਲ ਪਹਿਲਾਂ ਕਿਨੇ ਕੰਮ ਕੀਤੇ ਤੇ ਕਹਾ 3 ਸਾਲ ਜੇ ਜਿਹੜੀ ਸਰਕਾਰ ਪਈ ਹੈ ਕੰਮ ਉਹਨੇ ਕਰਦੇ ਲੋਕ ਬੜੇ ਸਿਆਣੇ ਆ ਲੋਕਾਂ ਨੂੰ ਪਤਾ ਜੇ ਕੋਈ ਸੜਕਾਂ ਬਾਨੀਆਂ ਪਿੰਡਾਂ ਨੂੰ ਜਾਂਦੇ ਖੇਤਾਂ ਨੂੰ ਜਾਂਦੇ ਰਸਤੇ ਬਾਨਨੇ ਆ ਜਾਂ ਕੋਈ ਮੰਡੀਆਂ ਬਾਨੀਆਂ ਮੰਡੀਆਂ ਦੇ ਸ਼ੈੱਡ ਬਾਨਨੇ ਆ ਕੋਈ ਵੀ ਸਰਕਾਰੀ ਬਿਲਡਿੰਗ ਹੋ ਹਸਪੀਟਲ ਸਕੂਲ ਬਾਨਨਾ ਉলাই ਟੀਚਰਾਂ ਦੀ ਭਰਤੀ ਨਹੀਂ ਆ ਡਾਕਟਰਾਂ ਦੀ ਹਸਪਤਾਲਾਂ ਦੀ ਭਰਤੀ ਨਹੀਂ ਆ ਉਹ ਕੰਮ ਆਮ ਆਗਦੀ ਪਾਰਟੀ ਜਿਹਦੀ ਸਰਕਾਰ ਉਹ ਹੀ ਕਰ ਸਕਦੀ ਲੋਕ ਬੜੇ ਸਿਆਣੇ ਆ ਲੋਕ ਕੰਮਾਂ ਨੂੰ ਪਹਿਲ ਦੇਣਗੇ ਲੋਕ ਏਡੇ ਲਈ ਲੱਗਣਗੇ ਇਹ 8899 ਵਾਲਾ ਦੌਰ ਜਿਹੜਾ ਉਹ ਗਿਆ ਬਾਕੀ ਦੇ 8899 ਚ ਸਿਮਰਜੀਤ ਸਿੰਘ ਮਾਨ ਨੂੰ ਲੋਕਾਂ ਜਿਤਾਇਆ ਤੇ ਉਹਨਾਂ ਕੀ ਕਰਤਾ ਉਹਨਾਂ ਸਿਰਫ ਜਿੱਤ ਕੇ ਤੇ ਉਥੇ ਪਾਰਲੀਮੈਂਟ 'ਚ ਜਾ ਕੇ ਸਿਰਫ ਸਮੋਸੇ ਤੇ ਆਪਣਾ ਕੋਲ ਡ੍ਰਿੰਕ ਹੀ ਪੀਤੇ ਆ ਕੋਈ ਮਸਲਾ ਬਹਾਲ ਥੋੜਾ ਕਰਾਇਆ ਉਸੇ ਤਰ੍ਹਾਂ ਲੋਕਾਂ ਨੂੰ ਪਤਾ ਜਿਹੜੀ ਸਰਕਾਰ ਹੈ ਉਹਦੇ ਐਮਪੀ ਬਣਗੇ ਤੇ ਸਰਕਾਰ ਜਿਹੜੀ ਵਿਕਾਸ ਉਹ ਡਬਲ ਤੋਂ ਟ੍ਰਿਪਲ ਟ੍ਰਿਪਲ ਤੋਂ 5 ਗੁਣਾ 7 ਗੁਣਾ ਕਰਾਊਗਾ